Wing Commandar Abhinandan ਦੀ ਵਤਨ ਵਾਪਸੀ ਹੋ ਚੁੱਕੀ ਹੈ ਤੇ ਆਪਣੇ ਦੇਸ਼ ਦੇ ਇਸ ਹੀਰੋ ਲਈ ਹਰ ਕੋਈ ਜੀ ਜਾਨ ਲੁਟਾ ਦੇਣਾ ਚਾਹੁੰਦਾ ਹੈ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਅਭਿਨੰਦਨ ਦਾ ਧੰਨਵਾਦ ਕਰ ਰਿਹਾ ਹੈ ਤੇ ਇਸੇ ਤਰ੍ਹਾਂ ਦਾ ਇੱਕ ਨਜ਼ਾਰਾ ਵੇਖਣ ਨੂੰ ਮਿਲਿਆ ਅੰਮ੍ਰਿਤਸਰ ਦੇ ਲਾਰੈਂਸ ਰੋਡ ਨੇੜੇ ਪੈਂਦੀ grover bakery ਤੇ, ਜਿੱਥੇ Wing Commandar Abhinandan ਦੀ ਫੋਟੋ ਲਗਾ ਕੇ ਕਰੀਬ 100 CAKE ਤਿਆਰ ਕਰਕੇ ਲੋਕਾਂ ਨੂੰ ਮੁਫਤ 'ਚ ਵੰਡੇ ਗਏ। ਦੁਕਾਨ ਮਾਲਕ ਨੇ ਕਿਹਾ ਕਿ ਅਭਿਨੰਦਨ ਨੇ ਵਤਨ ਵਾਪਸੀ ਦੀ ਉਹਨਾਂ ਨੂੰ ਬਹੁਤ ਖੁਸ਼ੀ ਹੈ ਤੇ ਜੋ ਉਹਨਾਂ ਨੇ ਕੀਤਾ ਉਹ ਅਸੀਂ ਕਦੇ ਨਹੀਂ ਕਰ ਸਕਦੇ, ਪਰ ਇਹ ਸਾਡੇ ਵੱਲੋਂ ਧੰਨਵਾਦ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ।
ਸਰ, ਅੱਜ ਜਿਵੇਂ ਕਿ ਸਾਰੇ ਦੇਸ਼ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਸਾਡੇ ਜਿਹੜੇ ਵਿੰਗ ਕਮਾਂਡਰ ਨੇ ਉਹ ਰਿਲੀਜ਼ ਹੋ ਰਹੇ ਨੇ ਔਰ ਇਹ ਬੜੇ ਗਰਵ ਦੀ ਗੱਲ ਹੈ, ਉਹ ਵਾਪਸ ਆਪਣੇ ਦੇਸ਼ ਆ ਰਹੇ ਨੇ। ਜੋ ਉਹਨਾਂ ਨੇ ਸਾਡੇ ਲਈ ਕੀਤਾ, ਸਾਡੇ ਦੇਸ਼ ਲਈ ਕੀਤਾ, ਅਸੀਂ ਤੇ ਕੁਝ ਕਰ ਨਹੀਂ ਸਕਦੇ, ਪਰ ਇੱਕ ਸਹਿਯੋਗ ਦੇਣ ਵਾਸਤੇ, ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਅੱਜ ਅਸੀਂ ਇੱਕ ਛੋਟਾ ਕੇਕ ਬਣਾ ਰਹੇ ਹਾਂ ਕਸਟਮਰ ਵਾਸਤੇ, ਜਿਹੜਾ ਕਿ ਜੋ ਕਸਟਮਰ ਸਾਡੇ ਕੋਲ ਆਏਗਾ, ਭਾਰਤ ਮਾਤਾ ਕੀ ਜੈ ਬੋਲੇਗਾ ਔਰ ਉਹਨੂੰ ਕੇਕ ਦਿੱਤਾ ਜਾਏਗਾ। ਔਰ ਹਰ ਕੇਕ ਦੇ ਉੱਪਰ ਉਹਦੀ ਆਪਣਾ ਸਾਡੇ ਜਿਹੜੇ ਕਮਾਂਡਰ ਨੇ ਉਹਨਾਂ ਦੀ ਫੋਟੋ ਲੱਗੀ ਹੋਈ ਹੈ ਹਰ ਕੇਕ ਦੇ ਉੱਪਰ।
ਸੱਚ ਹੀ ਹੈ, ਦੇਸ਼ ਦੇ ਇੰਨਾ ਜਾਬਾਜ਼ ਫੌਜੀਆਂ ਦਾ ਦੇਣਾ ਅਸੀਂ ਕਦੇ ਨਹੀਂ ਦੇ ਸਕਦੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।